ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਮੇਰਾ ਨਾਮ ਗੁਰਨਾਮ ਸਿੰਘ ਹੈ ਜੀ।
ਇਹ ਦੁਕਾਨ ਕਿੱਥੇ ਰਹਿ ਗਈ, ਕੀ ਨਾਮ ਹੈ ਦੁਕਾਨ ਦਾ ਜੀ?
ਦੁਕਾਨ ਜਿਹੜਾ ਇਹ ਸੈਂਟਰ ਹੈ ਜੀ ਮਾਂ ਸਰਸਵਤੀ ਦੇ ਨਾਂ 'ਤੇ, ਅਤੇ ਇਹ ਗੁੱਗਾ ਮੇੜੀ ਚੌਕ 'ਚ ਪੈਂਦਾ ਹੈਗਾ ਜੀ। ਅਤੇ ਸਵੇਰੇ ਜਦੋਂ ਇਹ ਖੋਲ੍ਹਿਆ ਗਿਆ ਅਤੇ ਦੇਖਿਆ, ਜਿਵੇਂ ਸ਼ਟਰ ਖੋਲ੍ਹਿਆ ਅਤੇ ਸਾਹਮਣੇ ਮੋਰਾ ਦੇਖਿਆ ਜੀ, ਅਤੇ ਮਤਲਬ ਉਹਦੀ ਸਾਡੇ ਮਤਲਬ ਪਸੀਨੇ ਆਉਣ ਲੱਗੇ ਵੀ ਕੁਛ ਨਾ ਕੁਛ ਵਾਰਦਾਤ ਹੋ ਗਈ। ਜਦੋਂ ਅੰਦਰ ਆ ਕੇ ਦੇਖਿਆ ਜੀ, ਦਸ ਲੈਪਟਾਪ ਜਿਹੜੇ ਆ ਉਹ ਗਾਇਬ ਸੀਗੇ ਜੀ, ਅਤੇ ਬਹੁਤ ਵੱਡਾ ਨੁਕਸਾਨ ਹੋ ਗਿਆ ਜੀ ਸਾਡਾ। ਅਤੇ ਬੱਚੇ ਵਿਚਾਰੇ ਮੁੜ ਮੁੜ ਕੇ ਗਏ ਆ ਅੱਜ, ਅਤੇ ਉਮੀਦ ਨਹੀਂ ਸੀ ਵੀ ਇੱਦਾਂ ਦਾ ਕੁਛ ਹੋ ਸਕਦਾ ਹੈ, ਨਾ ਹੀ ਇੱਦਾਂ ਕਦੇ ਸੋਚਿਆ ਵੀ ਮਤਲਬ ਇੱਦਾਂ ਦਾ ਕੁਛ ਹੋ ਸਕਦਾ। ਤਾਂ ਇਸ ਕਰਕੇ ਪ੍ਰਸ਼ਾਸਨ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਵੀ ਭਾਈ ਇਹਨਾਂ ਚੋਰਾਂ ਚਾਰਾਂ 'ਤੇ ਥੋੜ੍ਹਾ ਜਿਹਾ ਲਗਾਮ ਲਗਾਈ ਜਾਵੇ, ਤਾਂ ਕਿ ਆਮ ਜਨਤਾ ਥੋੜ੍ਹੀ ਹੈ ਉਹਨਾਂ ਲਈ ਰਹਿਣਾ ਵੀ ਸੌਖਾ ਹੋਵੇ।
ਸਾਡੇ ਵੀ ਬਰਾਮਦ ਕਰਕੇ ਦਿੱਤੇ ਜਾਣ।
ਅਤੇ ਸਾਡੇ ਵੀ ਜਿਹੜੀ ਹੈ ਮਤਲਬ ਆਹ ਜੇ ਲੈਪਟਾਪ ਜੇ ਇਹਨਾਂ ਦੇ ਮਿਹਨਤ ਸਦਕਾ ਮਿਲ ਜਾਂਦੇ ਆ ਜੀ ਤਾਂ ਮਿਹਰਬਾਨੀ ਹੋਊਗੀ, ਕਿਉਂਕਿ ਮੈਨੂੰ ਲੱਗਦਾ ਤਾਂ ਹੈ ਨਹੀਂ, ਕਿਉਂਕਿ ਚੋਰਾਂ ਦੇ ਕੰਮ ਜਿਹੜੇ ਹੁੰਦੇ ਹੈਗੇ, ਅੱਜ ਤੱਕ ਤਾਂ ਮੈਂ ਦੇਖਿਆ ਨਹੀਂ ਜੀ ਕਿ ਮਤਲਬ ਵਾਪਸ ਕੋਈ ਚੀਜ਼ ਮਿਲਦੀ ਹੈ ਕਿਸੇ ਨੂੰ। ਤਾਂ ਬੇਨਤੀ ਹੈ ਹੱਥ ਜੋੜ ਕੇ ਕਿ ਇਹ ਇਹ ਸਾਡਾ ਕੋਈ ਹੱਲ ਕੀਤਾ ਜਾਵੇ ਜੇ ਕੁਛ ਹੁੰਦਾ।
ਕਿੰਨਾ ਕੁ ਨੁਕਸਾਨ ਹੋ ਗਿਆ ਵੀਰ ਜੀ?
ਨੁਕਸਾਨ ਤਾਂ ਵੀਰ ਜੀ ਇੱਕ ਲੈਪਟਾਪ ਪੱਚੀ ਹਜ਼ਾਰ ਤੋਂ ਤੀਹ ਹਜ਼ਾਰ ਦੇ ਵਿੱਚ ਹੈ, ਢਾਈ ਤਿੰਨ ਲੱਖ ਦਾ ਆਪਾਂ ਕਹਿ ਸਕਦੇ ਹਾਂ ਵੀ ਨੁਕਸਾਨ ਹੋਇਆ ਜੀ ਇੱਥੇ।
ਤੇ ਕਿੰਨੇ ਲੈਪਟਾਪ ਲੈ ਗਏ ਜੀ?
ਦਸ ਲੈਪਟਾਪ ਲੈ ਗਏ।
ਤੇ ਤੁਹਾਨੂੰ ਕੋਈ ਇਹ ਲੱਗਦਾ ਸ਼ੱਕ ਸ਼ੁੱਕ ਕਿਸੇ ਤੇ ਜਾਂ ਫਿਰ ਕੋਈ?
ਨਹੀਂ ਜੀ, ਇੱਦਾਂ ਤਾਂ ਨਹੀਂ, ਸਾਡੇ ਕੋਲ ਤਾਂ ਬੱਚੇ ਆਉਂਦੇ ਜੀ ਪੜ੍ਹਨ ਨੂੰ, ਕਈ ਵਾਰ ਮੁੰਡੇ ਖੁੰਡੇ ਇੱਦਾਂ ਦੇ ਵੀ ਆ ਜਾਂਦੇ ਜਿਹੜੇ ਨਸ਼ੇ ਪੱਤੇ ਕਰਦੇ ਆ ਜੀ, ਅਤੇ ਮਤਲਬ ਇਹ ਨਹੀਂ ਪਤਾ ਵੀ ਕੌਣ ਆਇਆ ਕੌਣ ਨਹੀਂ ਆਇਆ, ਕਿਉਂਕਿ ਆਮ ਜਨਤਾ ਸਾਡੇ ਕੋਲ ਸਟੂਡੈਂਟ ਕੰਪਿਊਟਰ ਸਿੱਖਣ ਲਈ ਆਉਂਦੀ ਹੈ ਜੀ, ਅਤੇ ਇਸ ਕਰਕੇ ਕੋਈ ਇੱਦਾਂ ਦਾ ਅਸੀਂ ਕਹਿ ਨਹੀਂ ਸਕਦੇ ਜੀ ਕਿਹਦਾ ਕੰਮ ਹੋ ਸਕਦਾ ਹੈ।
ਤੇ ਮੌਕੇ ਤੇ ਕੋਈ ਪੁਲਿਸ ਅਧਿਕਾਰੀ?
ਹਾਂਜੀ, ਸੁਬਾਹ ਅਸੀਂ ਕੰਪਲੇਂਟ ਲਿਖਾਈ, ਦਰਖਾਸਤ ਦਿੱਤੀ ਹੈ ਜੀ, ਮੌਕੇ 'ਤੇ ਆਈ ਵੀ ਹੈ ਔਰ ਦੇਖ ਕੇ ਉਹ ਆਪਦੀ ਕਾਰਵਾਈ ਪਾ ਕੇ ਗਈ, ਫੋਟੋ ਫੋਟੋ ਖਿੱਚ ਕੇ ਲੈ ਕੇ ਗਏ, ਵੀਡੀਓ ਬਣਾ ਕੇ ਗਏ ਹੈ, ਅਤੇ ਬਾਕੀ ਦੇਖੋ ਜੀ ਅੱਗੇ ਕੀ ਕਾਰਵਾਈ ਹੁੰਦੀ ਹੈ।
ਕੀ ਕਹਿ ਕੇ ਗਏ, ਕੁਛ ਦੱਸ ਕੇ ਗਏ ਇਸ ਬਾਰੇ, ਕੋਈ ਜਾਣਕਾਰੀ ਦੇ ਕੇ ਗਏ ਤੁਹਾਨੂੰ ਜੀ?
ਬਸ ਉਹਨਾਂ ਨੇ ਕਿਹਾ, ਕਹਿੰਦੇ ਕਰਦੇ ਆ ਪੁੱਛ ਪੁੱਛ ਗਿੱਛ ਕਰਦੇ ਹੈਗੇ। ਸੁਬਾਹ ਗਏ ਵੀ ਸੀਗੇ ਇੱਕ ਦੋ ਘਰਾਂ 'ਚ, ਅਸੀਂ ਵੀ ਨਾਲ ਹੀ ਗਏ ਸੀਗੇ, ਅਤੇ ਜਿੱਥੇ ਉਹਨਾਂ ਨੂੰ ਸ਼ੱਕ ਲੱਗਿਆ ਜਾਂ ਮਤਲਬ ਸਾਨੂੰ ਵੀ ਸੀਗਾ ਵੀ ਇੱਧਰ ਕੋਈ ਹੋ ਸਕਦਾ ਹੈਗਾ, ਪਰ ਇਹੋ ਜਿਹੀ ਤਾਂ ਕੋਈ ਗੱਲ ਲੱਗੀ ਨਹੀਂ ਜੀ ਉੱਥੇ। ਬਾਕੀ ਹੁਣ ਦੇਖੋ ਜੀ ਅੱਗੇ ਕੀ ਕਾਰਵਾਈ ਹੁੰਦੀ ਹੈ।
ਇਹ ਭਾਜੀ ਜਿੱਧਰੋਂ ਆਏ ਸੀ ਉੱਧਰੋਂ ਹੀ ਨਿਕਲੇ ਕਿ ਕੋਈ ਮੇਨ ਗੇਟ ਚੋਂ ਨਿਕਲੇ ਜੀ?
ਨਹੀਂ ਜੀ, ਇਹ ਤਾਂ ਬੰਦ ਪਿਆ ਸੀ ਸ਼ਟਰ ਤਾਂ ਜੀ, ਪਿੱਛੋਂ ਕੱਢ ਕੇ ਲੈ ਗਿਆ। ਸੁਰ ਸੁਰਾਗ ਜਿਹੜਾ ਤੁਸੀਂ ਦੇਖਿਆ ਨਾ ਜੀ, ਇਹਦੇ 'ਚੋਂ ਇੱਕ ਕੱਢ ਕੇ ਲੈ ਗਏ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ?
ਬਸ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ ਕਿ ਮਤਲਬ ਜੇ ਸਾਡਾ ਕੋਈ ਨੁਕਸਾਨ ਰਿਕਵਰੀ ਹੋ ਸਕਦੀ ਹੈ ਜੀ ਤਾਂ ਮਿਹਰਬਾਨੀ ਹੋਊਗੀ, ਅਤੇ ਬਹੁਤ ਵੱਡਾ ਨੁਕਸਾਨ ਹੋਇਆ ਜੀ ਸਾਡਾ।
ਤੇ ਤੁਹਾਡਾ ਕੰਮ ਕਰਨ 'ਚ ਠੱਪ ਰਹੂਗਾ ਜੀ, ਬੱਚੇ ਆ ਉਹਨਾਂ ਦੇ?
ਕੰਮ ਜੀ ਉਹਨਾਂ ਚਿਰ ਤਾਂ ਬੰਦ ਹੀ ਰਹਿਣਾ ਜੀ ਸੈਂਟਰ, ਉਹਨਾਂ ਚਿਰ ਤਾਂ ਬੱਚੇ ਵੀ ਵਿਚਾਰੇ ਕੀ ਕਰਨਗੇ, ਆ ਕੇ ਬੈਠਣਗੇ, ਕੀ ਸਿੱਖਣਗੇ ਜੀ। ਅਤੇ ਪ੍ਰਸ਼ਾਸਨ ਤੋਂ ਇਹੀ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਜਿੰਨਾ ਕੁ ਕਰ ਸਕਦੇ ਹੋ ਪਲੀਜ਼ ਕਰੋ ਇਸ ਨੂੰ, ਤਾਂ ਕਿ ਅੱਗੇ ਤੋਂ ਵੀ ਮਤਲਬ ਇਹਨਾਂ ਚੀਜ਼ਾਂ ਤੋਂ ਬਚੇ ਰਹੀਏ, ਨਹੀਂ ਤਾਂ ਹੌਸਲਾ ਨਹੀਂ ਪੈਣਾ ਜੀ ਹੁਣ ਤਾਂ ਕੰਮ ਕਰਨ ਦਾ ਉਰੇ, ਕਿਉਂਕਿ ਜੇ ਉਰੇ ਮਤਲਬ ਐਡਾ ਨੁਕਸਾਨ ਹੋਣ ਤੋਂ ਬਾਅਦ ਵੀ ਅਸੀਂ ਦੁਬਾਰਾ ਪੈਸੇ ਲਾ ਕੇ ਵੀ ਜੇ ਔਖੇ ਸੌਖੇ ਕਰਕੇ ਬੈਠਾਂਗੇ ਵੀ ਤਾਂ ਫਿਰ ਉਹਦੀ ਵੀ ਕੋਈ ਸਿਕਿਉਰਿਟੀ ਨਹੀਂ ਹੈ।